ਮੈਂ ਕਹਿੰਦਾ ਜੀ ਉਹ ਖੁਦ ਲੰਘਦੇ ਨੇ ਇੱਥੋਂ ਦੀ, ਉਹਨਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿੱਥੋਂ ਦੀ ਲੰਘ ਰਹੇ ਹਾਂ। ਉਹ ਗੰਦਾ ਪਾਣੀ ਹੈ ਜਿਹੜਾ, ਉਹ ਹਰ ਟਾਈਮ ਇੱਥੇ ਪਾਣੀ ਜਿਹੜਾ ਹੈਗਾ ਖੜਾ ਰਹਿੰਦਾ। ਅੱਜ
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ। ਅੱਜ ਅਸੀਂ ਮੌਜੂਦ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਫੱਤਾ ਮਾਲੋਕਾ ਵਿਖੇ, ਜਿੱਥੇ ਸਿਰਸਾ ਮਾਨਸਾ ਜਾਂ ਸਿਰਸਾ ਚੰਡੀਗੜ੍ਹ ਸੜਕ ਕਹਿ ਲਿਆ ਜਾਵੇ, ਕੌਮੀ ਮਾਰਗ ਇਸ ਪਿੰਡ ਦੇ ਵਿੱਚੋਂ ਦੀ ਲੰਘਦਾ ਹੈ ਔਰ ਬਰ ਪਹਿਲੀ ਬਰਸਾਤ ਹੋਣ ਦੇ ਨਾਲ ਹੀ ਇੱਥੇ ਸੜਕ ਦੇ ਉੱਤੇ ਬਹੁਤ ਖਤਰਨਾਕ, ਬਹੁਤ ਖਸਤਾ ਹਾਲਾਤ ਬਣੇ ਹੋਏ ਨੇ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੜਕ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਇਕੱਠਾ ਹੋਇਆ ਹੋਇਆ ਹੈ ਔਰ ਇਹ ਲੋਕਾਂ ਦੇ ਦੱਸਣ ਮੁਤਾਬਕ ਇਹ ਬਹੁਤ ਲੰਬੇ ਸਮੇਂ ਦੀ ਪ੍ਰੋਬਲਮ ਹੈ, ਬਹੁਤ ਲੰਬੇ ਸਮੇਂ ਦੀ ਸਮੱਸਿਆ ਇਹ ਚੱਲ ਰਹੀ ਹੈ, ਪਰ ਅਜੇ ਤੀਕ ਇਹਦਾ ਕੋਈ ਹੱਲ ਨਹੀਂ ਹੋ ਸਕਿਆ। ਜੇ ਕਹਿ ਲਿਆ ਜਾਵੇ ਤਾਂ ਇਲਾਕੇ ਦੀ ਇਸ ਇਲਾਕੇ ਦੇ ਵਿੱਚ ਅੱਜ ਪਹਿਲੀ ਬਰਸਾਤ ਹੋਈ ਹੈ ਔਰ ਪਹਿਲੀ ਬਰਸਾਤ ਦੇ ਨਾਲ ਹੀ ਸੜਕ ਦੇ ਉੱਤੇ ਪੂਰੀ ਤਰ੍ਹਾਂ ਤਲਾਬ ਬਣ ਚੁੱਕਿਆ ਹੈ। ਲੋਕਾਂ ਨੂੰ ਆਉਣਾ ਜਾਣਾ, ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਹੈ। ਤੁਹਾਡੇ ਸਾਹਮਣੇ ਤਸਵੀਰ ਦੇ ਵਿੱਚ ਨਜ਼ਰ ਆ ਰਹੀਆਂ ਨੇ ਗੱਡੀਆਂ ਜਾ ਰਹੀਆਂ, ਜੋ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਬਹੁਤ ਲੋਕਾਂ ਨੂੰ ਮੁਸ਼ਕਲ ਹੋ ਰਹੀ ਹੈ। ਤਾਂ ਸਾਡੇ ਨਾਲ ਇਸ ਪਿੰਡ ਦੇ ਕੁਝ ਵਸਨੀਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਕੀ ਔਰ ਕਦੋਂ ਦੀ ਸਮੱਸਿਆ ਹੈ।
ਪਹਿਲੀ ਬਰਸਾਤ ਦੇ ਵਿੱਚ ਹੀ ਤਲਾਬ ਬਣ ਚੁੱਕਿਆ ਜੀ ਇਹ। ਇਹਦਾ ਕੋਈ ਆਉਣ ਜਾਣ ਨੂੰ ਬਹੁਤ ਦਿੱਕਤ ਹੋ ਰਹੀ ਆ, ਐਕਸੀਡੈਂਟ ਹੋ ਰਹੇ ਨੇ, ਸੜਕ ਟੁੱਟੀ ਪਈ ਹੈ, ਕੋਈ ਹੱਲ ਨਹੀਂ ਇਸ ਦਾ। ਇਹਦਾ ਪ੍ਰਸ਼ਾਸਨ ਬੇਨਤੀ ਕਰਕੇ ਨੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਔਰ ਵੱਧ ਤੋਂ ਵੱਧ ਜਿੰਨਾ ਵੀ ਜਲਦੀ ਹੋ ਸਕੇ ਛੇਤੀ ਕਰੋ ਜੀ।
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ, ਪਿੰਡ ਫੱਤਾ ਮਾਲੋਕਾ ਜੀ। ਇਹ ਬਹੁਤ ਟਾਈਮ ਦੀ ਸਮੱਸਿਆ ਆ ਰਹੀ ਹੈ ਜੀ। ਇੱਥੇ ਟਰੈਫਿਕ ਆ ਜਿਹੜੀ ਆਉਂਦੀ ਹੈ, ਇੱਥੇ ਬਹੁਤ ਉਹਨਾਂ ਨੂੰ ਔਖਾ ਲੱਗਦਾ, ਠੀਕ ਹੈ। ਵਿਚਾਲੇ ਗੱਡੇ ਬਣੇ ਪਏ ਹੈਗੇ। ਇਹ ਸੀਵਰੇਜ ਜਿਹੜੇ ਆ ਦੋਨਾਂ ਪਾਸੇ ਆ, ਇਹ ਬੰਦ ਪਏ ਆ। ਸੀਵਰੇਜ ਜਿੱਦੇ ਦੇ ਬਣੇ ਆ ਉਹਦੇ ਦੀ ਬੰਦ ਪਏ ਆ, ਚਾਲੂ ਨਹੀਂ ਹੋਏਗੇ, ਠੀਕ ਹੈ ਜੀ। ਸਾਰਾ ਜਿਹੜਾ ਘਰਾਂ ਦਾ ਪਾਣੀ ਆ ਸਾਰਾ ਇੱਥੇ ਆਉਂਦਾ ਗਾ, ਇੱਥੇ ਆ ਕੇ ਇਕੱਠਾ ਹੋ ਜਾਂਦਾ ਗਾ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਅਸੀਂ ਮੰਗ ਕਰਦੇ ਹਾਂ ਜੀ, ਇੱਥੇ ਵਧੀਆ ਸੀਵਰੇਜ ਚਾਲੂ ਹੋਣੀ ਜੀ, ਠੀਕ ਆ। ਇੱਥੋਂ ਉੱਚਾ ਚੱਕਿਆ ਜਾਵੇ, ਇੱਥੇ ਜਿਹੜੇ ਖੱਡੇ ਬਣਦੇ ਹੈਗੇ ਉਹ ਭਰੇ ਜਾਣ ਜੀ।
ਮੇਰੇ ਨਾਲ ਇਸ ਵਕਤ ਮੌਜੂਦ ਨੇ ਪਰਮਜੀਤ ਸਿੰਘ ਮੰਨਾ ਫੱਤਾ ਮਾਲੋਕਾ ਤੋਂ। ਹਾਂਜੀ, ਇਹ ਕਿੰਨੇ ਚਿਰ ਦੀ ਸਮੱਸਿਆ ਔਰ ਕੀ ਸਮੱਸਿਆ ਤੁਹਾਨੂੰ ਕਦੋਂ ਦੀ ਆ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ZAILDAR TV ਨੂੰ ਦੇਖ ਰਹੇ ਨੇ। ਜੋ ਇਹ ਸਮੱਸਿਆ ਹੈ, ਸਿਰਸਾ ਤੋਂ ਲੈ ਕੇ ਚੰਡੀਗੜ੍ਹ ਵੀ ਕਿਹਾ ਜਾਂਦਾ, ਮੰਨ ਲਓ ਕਾਫੀ ਪੁਰਾਣਾ ਇਹ ਜਿਹੜਾ ਸਾਡਾ ਕੌਮੀ ਮਾਰਗ ਆ, ਇਹ ਕਾਫੀ ਸਾਲਾਂ ਤੋਂ, ਆਪਾਂ ਤਿੰਨ ਚਾਰ ਸਾਲਾਂ ਤੋਂ ਕਹਿ ਲਈਏ, ਕਿਉਂਕਿ ਪਹਿਲਾਂ ਜਿਹੜਾ ਇਹ ਰੋਡ ਸੀ ਇਹਦੇ ਸਾਈਡ ਤੇ ਖਾਲੇ ਨਹੀਂ ਸੀਗੇ, ਤਾਂ ਥੋੜਾ ਮੋਟਾ ਜਿਹੜਾ ਨਿਕਾਸ ਸੀ ਪਾਣੀ ਦਾ ਉਹ ਮੰਨ ਲਓ ਉਸ ਤਰੀਕੇ ਨਾਲ ਕੀਤਾ ਹੋਇਆ ਸੀ। ਜਦੋਂ ਇਹ ਰੋਡ ਦੁਬਾਰਾ ਡਿਵੈਲਪ ਹੋਇਆ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਤੋਂ ਬਾਅਦ, ਤਾਂ ਇਹਦੇ ਸਾਈਡਾਂ ਦੇ ਉੱਪਰ ਖਾਲੇ ਬਣਾਏ ਗਏ ਪਾਣੀ ਦੀ ਨਿਕਾਸੀ ਵਾਸਤੇ ਕਿ ਬਾਰਿਸ਼ ਦਾ ਪਾਣੀ ਵੀ ਉਹ ਖਾਲਿਆਂ 'ਚ ਪੈ ਜੇ ਔਰ ਜਿਹੜਾ ਗੰਦਾ ਪਾਣੀ ਆ ਉਹ ਵੀ ਉਹਦੇ 'ਚ ਪੈ ਜੇ। ਪਰ ਉਹਨਾਂ ਦਾ ਨਿਕਾਸ ਹੈ ਜਿਹੜਾ ਖਾਲਿਆਂ ਦਾ, ਉਹ ਪ੍ਰੋਪਰ ਨਾ ਹੋਣ ਕਾਰਨ ਖਾਲੇ ਓਵਰਫਲੋ ਹੋ ਕੇ ਜਿਹੜਾ ਪਾਣੀ ਹੈ ਉਹ ਸੜਕ ਦੇ ਉੱਪਰ ਖੜ ਜਾਂਦਾ ਹੈ। ਤਾਂ ਉਹ ਗੰਦਾ ਪਾਣੀ ਹੈ ਜਿਹੜਾ ਉਹ ਹਰ ਟਾਈਮ ਇੱਥੇ ਪਾਣੀ ਜਿਹੜਾ ਹੈਗਾ ਖੜਾ ਰਹਿੰਦਾ। ਅੱਜ ਤਾਂ ਬਾਰਿਸ਼ ਹੋਈ ਹੈ, ਬਾਰਿਸ਼ ਕਰਕੇ ਬਹੁਤ ਜ਼ਿਆਦਾ ਪਾਣੀ ਹੈ, ਕਿਉਂਕਿ ਹੁਣ ਇੱਥੇ ਪਤਾ ਨਹੀਂ ਲੱਗ ਰਿਹਾ ਵੀ ਖੱਡੇ ਕਿੰਨੇ ਕਿੰਨੇ ਡੂੰਘੇ ਨੇ। ਉਹ ਜਿਹੜੇ ਖੱਡੇ ਨੇ ਉਹ ਪੰਜ ਪੰਜ ਛੇ ਛੇ ਫੁੱਟ ਦੇ ਖੱਡੇ ਨੇ। ਵੀ ਰਾਤ ਬਰਾਤੇ ਕੋਈ ਵੀ ਗੱਡੀ ਵਾਲਾ ਆਉਂਦਾ, ਚਲੋ ਦਿਨੇ ਤਾਂ ਮੰਨ ਲਓ ਅਸੀਂ ਜਿਹੜੇ ਲੋਕ ਨੇ ਸਾਡੇ ਹੈਲਪ ਕਰ ਰਹੇ ਨੇ, ਬਹੁਤ ਸਾਡੇ ਨਗਰ ਦੇ ਹਿੰਮਤੀ ਲੋਕ ਨੇ ਜਿਹੜੇ ਲੋਕਾਂ ਨੂੰ ਦੱਸ ਰਹੇ ਨੇ, ਸਾਈਡਾਂ ਤੋਂ ਲੰਘਾ ਰਹੇ ਨੇ। ਪਰ ਕਿਤੇ ਨਾ ਕਿਤੇ ਜਿਹੜੀ ਰਾਤ ਨੂੰ ਪ੍ਰੋਬਲਮ ਆ ਰਹੀ ਹੈ ਕਿ ਰਾਤ ਨੂੰ ਜੋ ਗੱਡੀਆਂ ਆਉਂਦੀਆਂ ਤਾਂ ਇੱਕਦਮ ਜਿਹੜਾ ਆ ਕੇ ਖੱਡੇ ਦੇ ਵਿੱਚ ਡਿੱਗ ਜਾਂਦੀ ਹੈ, ਤਾਂ ਕੋਈ ਜਾਨੀ ਮਾਲੀ ਨੁਕਸਾਨ ਉਸਦਾ। ਮੈਂ ਬੇਨਤੀ ਵੀ ਕਰੀ ਸੀ ਪ੍ਰਸ਼ਾਸਨ ਨੂੰ, ਪੀ ਡਬਲਯੂ ਡੀ ਦੇ ਐਕਸੀਅਨ ਸਾਹਿਬ ਨੂੰ, ਐਸ ਡੀ ਓ ਸਾਹਿਬ ਨੂੰ, ਐਸ ਡੀ ਐਮ ਸਾਹਿਬ ਕੋਲੇ ਵੀ ਇਹ ਬੇਨਤੀ ਕੀਤੀ ਸੀ ਕਿ ਇਹਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਨਾਲੇ ਤਾਂ ਇਹਦਾ ਪਾਣੀ ਦਾ ਮੇਨ ਤਾਂ ਪਾਣੀ ਦਾ ਨਿਕਾਸ ਹੈ, ਜਿੰਨਾ ਚਿਰ ਪਾਣੀ ਦਾ ਨਿਕਾਸ ਨਹੀਂ ਹੋਊਗਾ ਤਦ ਤੱਕ ਇਹਦਾ ਕੋਈ ਹੱਲ ਨਹੀਂ ਹੋਣਾ। ਔਰ ਇਹ ਜਿਹੜੀ ਸੜਕ ਹੈ, ਇਹ ਸੜਕ ਨੀਵੀਂ ਹੈ, ਤਾਂ ਕਰਕੇ ਇੱਥੇ ਪਾਣੀ ਖੜਦਾ। ਇੱਕ ਤਾਂ ਇਹ ਸੜਕ ਉੱਚੀ ਕਰਵਾਈ ਜਾਵੇ ਔਰ ਇੱਕ ਪ੍ਰੋਪਰ ਜਿਹੜਾ ਦੋਨੇ ਸਾਈਡਾਂ ਦੇ ਖਾਲੇ ਨੇ ਉਹਨਾਂ ਦੇ ਪਾਣੀ ਦਾ ਪ੍ਰੋਪਰ ਨਿਕਾਸ ਕੀਤਾ ਜਾਵੇ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਜੀ ਇਹ?
ਇਹ ਪੰਜ ਛੇ ਸਾਲ ਤੋਂ ਹੋ ਰਹੀ ਹੈ ਜੀ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਮਸਲਾ ਲਿਆਂਦਾ ਹੋਇਆ ਪਹਿਲਾਂ?
ਪ੍ਰਸ਼ਾਸਨ ਦਾ ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਕਹਿ ਵੀ ਜਿਹੜੇ ਵੀ ਕੋਈ ਬੀਡੀਓ ਸਾਹਿਬ ਨੇ, ਐਸਡੀਐਮ ਸਾਹਿਬ ਸਰਦੂਲਗੜ੍ਹ ਨੇ, ਉਹ ਇਸੇ ਰੂਟ ਤੋਂ ਹੋ ਕੇ ਗੁਜ਼ਰਦੇ ਨੇ। ਤਾਂ ਮੈਨੂੰ ਲੱਗਦਾ
ਉਹਨਾਂ ਦੇ ਧਿਆਨ 'ਚ ਲਿਆਂਦਾ ਹੋਇਆ ਮਾਮਲਾ ਤੁਸੀਂ?
ਮੈਂ ਕਹਿੰਦਾ ਜੀ ਉਹ ਖੁਦ ਲੰਘਦੇ ਨੇ ਇੱਥੋਂ ਦੀ, ਉਹਨਾਂ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿੱਥੋਂ ਦੀ ਲੰਘ ਰਹੇ ਹਾਂ। ਅਸੀਂ ਧਿਆਨ 'ਚ ਵੀ ਲਿਆਂਦਾ ਹੋਇਆ, ਪਰ ਉਹਨਾਂ ਨੂੰ ਆਪਣੇ ਆਪ ਹੀ ਬਣਦਾ ਵੀ ਅਸੀਂ ਕਿੱਥੋਂ ਦੀ ਲੰਘ ਕੇ ਜਾਂਦੇ ਤੇ ਕੀ ਹਾਲਾਤ ਨੇ ਜਿਹੜੇ ਸੜਕ ਦੇ ਨੇ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦਾ ਜਿਹੜਾ ਪਾਣੀ ਦਾ ਨਿਕਾਸ ਹੈ ਪ੍ਰੋਪਰ ਹੋ ਜੇ ਔਰ ਜਿਹੜੀ ਇਹ ਸੜਕ ਦਾ ਜਿਹੜਾ ਮੰਨ ਲਓ ਜਿੰਨੀ ਜਗ੍ਹਾ ਇਹ ਟੁੱਟੀ ਹੋਈ ਹੈ ਇਹ ਉੱਪਰ ਉੱਚੀ ਚੱਕ ਕੇ ਬਣ ਜੇ।
ਇਹ ਮੇਰੇ ਨਾਲ ਸਨ ਪਰਮਜੀਤ ਸਿੰਘ ਮੰਨਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜ਼ਿਲ੍ਹੇ ਦੇ ਸਥਾਨਕ ਪ੍ਰਸ਼ਾਸਨ ਜੋ ਸਰਦੂਲਗੜ੍ਹ ਦਾ ਪ੍ਰਸ਼ਾਸਨ ਹੈ, ਉਹਨਾਂ ਦੇ ਸਾਰੇ ਅਧਿਕਾਰੀ ਇਸ ਸੜਕ ਦੇ ਉੱਪਰੋਂ ਲੰਘਦੇ ਆ। ਪਿੰਡ ਵੱਲੋਂ, ਪੂਰੇ ਇਲਾਕਾ ਨਿਵਾਸੀਆਂ ਵੱਲੋਂ, ਪੂਰੇ ਰਾਹਗੀਰ ਜੋ ਇੱਥੋਂ ਦੀ ਲਗਾਤਾਰ ਲੰਘਦੇ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਇਸ ਸਮੱਸਿਆ ਦਾ ਕੋਈ ਠੋਸ ਹੱਲ ਕੀਤਾ ਜਾਵੇ। ਕੈਮਰਾਮੈਨ ਬਲਜੀਤ ਪਾਲ ਦੇ ਨਾਲ ਪ੍ਰਕਾਸ਼ ਜੈਲਦਾਰ, ਸਰਦੂਲਗੜ੍ਹ, ਮਾਨਸਾ।